ਆ ਜਾ ਹੁਣ ਮਾਮੇ, ਅੰਦਰ ਵੜ ਗਿਆ ਉਹ, ਬਣਾ ਕੇ ਨਾ ਆ ਜਾ, ਆ ਜਾ। ਬਾਈ ਮਾਮਾ ਮੇਰੇ ਨਾਲ ਸ਼ਰਤ ਲਾਉਂਦਾ, ਕਹਿੰਦਾ ਬਲੌਗ ਬਣਾਉਣਾ ਸੌਖਾ ਹੈ। ਮੈਂ ਕਿਹਾ ਚੱਕ ਪੰਜ ਸੌ, ਬਲੌਗ ਬਣਾ ਅੱਜ ਸਾਰਾ ਦਿਨ। ਫੇਰ ਕਹਿੰਦਾ ਨਾ ਨਾ, ਆਪਾਂ ਨਹੀਂ ਇਹੋ ਜਿਹਾ ਕੰਮ ਕਰਦੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂ ਵੀ ਨਿਰਭੈ ਸਿੰਘ ਜੀ, ਓਕੇ ਰਿਪੋਰਟ। ਹਾਂ ਬਾਈ ਵੀ ਖੜਾ ਹੈ। ਆਪਾਂ ਪਹੁੰਚ ਗਏ ਬਾਈ ਕੋਠੇ ਤੇ। ਉਹ ਬਾਈ ਆ ਆ ਉਤਰੂਗਾ ਕਿਵੇਂ ਜਗਾੜ ਆਹ ਪੱਥਰ ਤੋਂ ਹੈ?
ਨਾ ਲਾ ਦੇ ਪੱਥਰ। ਹਾਂ, ਲਾ ਦੇ।
ਮਿਸਤਰੀ ਨੇ ਦੇਖ ਲੈ ਜਾਲੀਆਂ ਵੀ ਖਰਾਬ ਕਰਤੀਆਂ, ਆ ਵੀ ਖਰਾਬ ਕਰਤਾ ਹੈ।
ਹਾਂ, ਬਿਲਕੁਲ ਸਹੀ।
ਇਹ ਹੁਣ ਆਹ ਦੇਖ ਲਓ, ਲੈ ਭਾਊ ਦੇ ਕੰਮ।
ਹਾਂ, ਖਰਾਬ।
ਆ ਢੋਲ ਬਾਈ ਕਿਹਦੇ ਵੱਜਦਾ?
ਬਈ ਪਤਾ ਨਹੀਂ ਹੈਗਾ।
ਕਿਤੇ ਭਾਊ ਦਾ ਵਿਆਹ ਤਾਂ ਨਹੀਂ? ਭਾਊ ਤਾਂ ਆ ਬੈਠਾ ਹੈ। ਭਾਊ ਬਰਾਤ ਆ ਗਈ, ਜਾ ਓਏ। ਮਾਨਸਾ
ਮਸਾਲਾ ਦੇ ਚੱਕ ਕੇ ਥੱਲੇ ਤੋਂ।
ਕਿੰਨੀ ਕੰਧ ਹੋ ਗਈ? ਉੱਪਰੋਂ ਨਿਕਲ ਗਈ ਉੱਥੋਂ, ਲੈ ਹੋ ਵੀ ਗਈ ਇੰਨੀ। ਉਹ ਵੈਰੀ ਗੁੱਡ, ਚੱਕ ਦੋ ਕੰਮ ਨੂੰ। ਆ ਸਾਨੂੰ ਇੱਥੇ ਦੇਖਣ ਆਉਣਾ ਪਿਆ ਵੀ ਕਿੰਨੀ ਕੁ ਕੰਧ ਹੋਊਗੀ, ਉੱਪਰੋਂ ਦਿਖਦੀ ਨਹੀਂ। ਆ ਦੇਖ ਲਓ, ਹਾਲ ਤਾਂ ਇੱਕ ਦੋ ਦਿਨ ਲੱਗਣਗੇ। ਠੀਕ ਆ, ਓਕੇ ਰਿਪੋਰਟ। ਦੇਖੋ ਹੁਣ ਆਪਾਂ ਚੱਲੇ ਆਂ ਜੀ ਕਬੂਤਰਾਂ ਵੱਲ। ਹਾਂ, ਤੂੰ ਕਿੱਧਰ ਫਿਰਦਾ?
ਉਹ ਮੈਂ ਤਾਂ ਹੀ ਉਹ ਜਿਹੜਾ ਆਪਣਾ ਰੱਤਾ ਵਾ ਚਾਹੀਦਾ, ਜਿਹੜਾ ਬਿਮਾਰ ਤਾਂ ਉਹਦੀ ਜਾਨ ਜੀ ਨਿਕਲੀ, ਤੈਨੂੰ ਦੂਏ ਕਮਰੇ 'ਚ ਕਰਕੇ ਆਇਆ ਜੀ।
ਹਾਂ, ਕਿੱਥੇ?
ਉਹ ਨਾਲ ਵਾਲੇ 'ਚ।
ਲੈ ਦਿਖਾ ਤਾਂ, ਖੋਲੀ। ਮਰ ਗਿਆ, ਮਰ ਗਿਆ ਇਹ ਤਾਂ। ਹਾਂ,
ਹੁਣ ਤਾਂ ਹਿਲਦਾ।
ਜਾਨ ਨਹੀਂ ਨਿਕਲਦੀ ਹੋਣੀ ਹੈ ਫਿਰ। ਓਹੋ ਬਾਈ, ਕਿੱਡਾ ਬੱਚਾ ਮਰਿਆ ਦੇਖੋ ਯਾਰ। ਨੀਲੇ ਦਾ ਭਾਈ ਦਾ ਇਹ ਦੇਖ ਲਓ, ਨੀਲਾ ਵੀ ਨਹੀਂ ਰਿਹਾ, ਇਹ ਵੀ ਨਹੀਂ ਰਿਹਾ ਯਾਰ। ਦੇਖ ਲਓ ਬਾਈ, ਨੀਲਾ ਪਹਿਲਾਂ ਨੀਲਾ ਐਨ ਸਿਰੇ ਦਾ ਉੜਨ ਲੱਗਿਆ, ਉਹਨੂੰ ਬੈਰੀ ਲੈ ਗਈ। ਆਹ ਨੀਲੇ ਦਾ ਭਾਈ ਤਾਂ ਇਹ ਦੇਖ ਲਓ ਹੈ, ਚੱਲ ਥੋੜਾ ਥੋੜਾ ਬਿਮਾਰ ਤਾਂ ਕਾਫੀ ਚਿਰ ਦਾ ਹੀ, ਪਤਾ ਨਹੀਂ ਠੰਡ ਲੱਗੀ, ਪਤਾ ਨਹੀਂ ਦਵਾਈਆਂ ਕਿੰਨੀਆਂ ਦਿੱਤੀਆਂ ਨਾ, ਇਹ ਵੀ ਮਰ ਗਿਆ ਅੱਜ ਯਾਰ। ਸਾਲਾ ਫੁੱਦੂ ਕੰਮ ਹੋ ਗਿਆ ਯਾਰ। ਰਾਤ ਆ ਫੀਡਿੰਗ ਕਰਾਈ ਦੀ, ਦੇਖੋ ਉੱਥੇ ਆਰਡਰ ਲਵਾਤਾ, ਉਧਰੋਂ ਹੀ ਇੱਧਰ ਕਰਵਾਤਾ ਬੱਲਬ। ਨਹੀਂ ਇੱਥੇ ਤਾਰ ਅੱਧ ਵਿਚਾਲੇ ਆਈ ਜਾਂਦੀ ਜੇ ਲੰਘਣਾ ਹੁੰਦਾ ਤਾਂ। ਤੇ ਬਾਈ ਇਹਦੀ ਗਰਮੈਸ਼ ਬਹੁਤ ਹੈ, ਰਾਤ ਅਸੀਂ ਚੈੱਕ ਕੀਤਾ ਤਾਂ ਜਿਹੜੀ ਆਹ ਪਰਾਲੀ ਲਾਈ ਹੈ ਤੇ ਉੱਪਰ ਪਰਾਲੀ ਰੱਖੀ ਹੈ, ਉਹਦੀ ਗਰਮੈਸ਼ ਬਹੁਤ ਹੈ। ਚਲੋ ਕੋਈ ਨਹੀਂ ਯਾਰ, ਦੇਖਦੇ ਆ ਹੁਣ ਕਬੂਤਰ ਬਾਕੀ ਚੈੱਕ ਕਰੀਏ। ਜੱਸੇ ਓਏ ਖੋਲ ਕੇ ਰਾ ਦੇਖਦੇ ਆ ਬਾਈ ਖੋਲ ਕੇ ਬਾਕੀ ਕਿਵੇਂ ਨੇ, ਕਾਇਮ ਨੇ। ਆਹ ਵਜ੍ਹਾ ਕਾਇਮ ਹੈ, ਉਹ ਵੀ ਵਜ੍ਹਾ ਕਾਇਮ ਹੈ, ਉਹ ਥੋੜਾ ਜਿਹਾ ਮਾੜਾ ਹੈ ਨਾ, ਬਾਕੀ ਕਾਇਮ ਨੇ। ਆਹ ਕਬੂਤਰ ਹੋ ਗਿਆ ਬਾਈ ਕਾਇਮ ਓਏ। ਠੀਕ ਆ ਠੀਕ ਆ ਠੀਕ ਆ, ਓਕੇ। ਨਿੱਘ ਬਹੁਤ ਅੰਦਰ ਆ ਨਾ, ਲੈ ਗਰਮੈਸ਼ ਕਿੰਨੀ ਆ ਓਏ।
ਬਾਕੀ ਤਾਂ ਠੀਕ ਨੇ ਬਾਈ, ਓਕੇ ਰਿਪੋਰਟਾਂ ਨੇ, ਬੈਠੇ ਨੇ ਬਾਕੀ ਤਾਂ ਉੱਪਰ ਹੁਣ। ਹਾਂ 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 ਬੱਚੇ ਉਡਾਉਣੇ ਆ ਬਾਈ ਅੱਜ ਨਵੇਂ ਕਰ ਲਈਏ ਸੈੱਟ। ਤੇ ਚਲੋ ਚੱਲਦੇ ਆ ਹੁਣ ਆਪਾਂ ਇਹਨਾਂ ਨੂੰ ਬੰਦ ਕਰਕੇ। ਇੱਕ ਬਾਈ ਆ ਨਵੀਂ ਛਤਰੀ ਲੈ ਕੇ ਆਂਦੀ ਆ, ਇਹਨੂੰ ਅੱਜ ਲਵਾਵਾਂਗੇ ਕੱਪੜਾ। ਕੱਪੜਾ ਮਤਲਬ ਤੈ ਕਲੋਥ। ਜੈਸੇ ਆ ਕੀ ਪਰਨਾ ਬੰਨੀ ਫਿਰਦਾ ਅੱਜ,
ਕਰਨਾ ਹੀ
ਹੀਰੋ ਹੀ ਲੱਗਦਾ, ਹੀਰੋ ਹੀ। ਤੇ ਬਾਈ ਇੱਥੋਂ ਆਪਾਂ ਗਲੀ ਕਰਤੀ ਸਾਫ਼, ਘੋੜੀ ਲੰਘਣ ਨੂੰ ਬਹੁਤ ਔਖਾ ਹੁੰਦਾ। ਆਪਾਂ ਆਪਣੀ ਕੰਡੈਸਾ ਲਾਤੀ ਇੱਧਰ, ਠੀਕ ਹੈ। ਇਹਦੇ ਟਾਇਰ ਪਵਾਉਣ ਜਾਣਾ ਅੱਜ, ਉਹ ਰਣਵੀਰ ਸਿੰਘ ਹੁਣੀ ਜਾਣਗੇ ਪਵਾਉਣ, ਠੀਕ ਹੈ। ਆਡੀ ਆਪਣੀ ਤੁਹਾਨੂੰ ਪਤਾ ਗਈ ਉਹ ਹੋਈ ਆ, ਉਹ ਹਲੇ ਆਉਂਦੀ ਨਹੀਂ ਪੰਦਰਾਂ ਦਿਨ, ਪੰਦਰਾਂ ਤੋਂ ਵੀਹ ਦਿਨ ਨਹੀਂ ਆਉਂਦੀ ਹਲੇ ਆਡੀ ਆਪਣੀ, ਗਈ ਹੋਈ ਆ, ਠੀਕ ਹੈ।
ਮਹੀਨਾ।
ਤੇ ਹੁਣ ਜੱਸੇ ਫਿਰ ਆਪਾਂ ਅੱਜ ਫੱਟੀਆਂ ਵੀ ਲਾਉਣੀਆਂ ਖੁੱਡੇ ਵਾਲੀਆਂ, ਕ੍ਰਿਕਟ ਵੀ ਖੇਲਣੀ ਆ, ਬਚੇ ਵੀ ਉਡਾਉਣੇ ਨੇ, ਤੈਂ ਕੁਛ ਨਹੀਂ ਕਰਨਾ ਨਾਲੇ ਇਹਨਾਂ ਚੋਂ।
ਹਾਂ ਹਾਂਜੀ ਹਾਂਜੀ। ਨਹੀਂ ਕਰਨਾ ਹੀ।
ਹਾਂ ਚਲੋ ਦੇਖਦੇ ਆ ਫਿਰ। ਹੁਣ ਬਾਈ ਆਪਾਂ ਕਬੂਤਰਾਂ ਦੀ ਖੁਰਾਕ ਮਿਕਸ ਕਰ ਲਈਏ, ਕਿਉਂਕਿ ਮਿਕਸ ਮੁੱਕ ਗਈ ਤੀ ਆਪਣੇ ਕੋਲ। ਉਹ ਆਪਣੇ ਕੋਲ ਛੋਲੇ ਪਏ ਨੇ, ਠੀਕ ਹੈ, ਟੋਟੇ ਕਰੇ ਹੋਏ ਨੇ ਉਹਦੇ। ਬਾਜਰਾ ਬਾਜਰਾ ਹੋਰ ਉੱਧਰ ਪਿਆ ਵੀ ਹੁਣ ਤਾਂ। ਤੇ ਤਾਰਾ ਮੀਰਾ, ਹਾਲਿਓ, ਹਰੀ ਮੂੰਗੀ, ਕਣਕ ਤੇ ਮੱਕੀ ਪਾਵਾਂਗੇ ਆਪਾਂ। ਮਿਕਸ ਕਰ ਲਈ, ਉਹ ਤੋਂ ਬਾਅਦ ਮੱਕੀ ਦਲ ਕੇ ਪਾਵਾਂਗੇ, ਠੀਕ ਹੈ। ਤੇ ਪਾਉਣੇ ਨੇ ਥੋੜ੍ਹਾ ਥੋੜ੍ਹਾ ਰਲਾਉਣੇ ਆ, ਫਿਰ ਤੁਹਾਨੂੰ ਦਿਖਾਵਾਂਗੇ ਕਿਹੋ ਜਿਹਾ ਬਣਿਆ, ਠੀਕ ਹੈ ਦਾਣਾ। ਕੀ ਤੂੰ ਦੰਦ ਕੱਢਦਾ ਓਏ? ਓਕੇ ਰਿਪੋਰਟ।
ਹਾਂਜੀ
ਚੱਲ ਫਿਰ ਹੁਣ ਪਾਈਏ ਪਹਿਲਾਂ ਛੋਲੇ ਪਾ ਥੋੜ੍ਹੇ ਜਿਹੇ। ਆਪਣੀ ਹੋ ਗਈ ਵੀ ਖੁਰਾਕ ਮਿਕਸ, ਥੋੜ੍ਹਾ ਥੋੜ੍ਹਾ ਸਮਾਨ ਸਾਰਾ ਰਲਾਇਆ। ਤੇ ਛੋਲੇ ਤਾਂ ਹਲੇ ਆਪਣੇ ਬਹੁਤ ਨੇ। ਤੇ ਹੋ ਗਈ ਹੁਣ ਇਹ ਪੰਦਰਾਂ ਵੀਹ ਕੁ ਦਿਨ ਦੀ ਹੋ ਗਈ ਹੈ ਨਾ ਜੈਸੇ, ਵੀਹ ਕੁ ਦਿਨ ਦੀ ਹੋ ਗਈ।
ਹਾਂ।
ਦੋਏ ਟਾਈਮ ਹੁਣ ਇਹੀ ਚੱਲਿਆ ਕਰੂ, ਠੰਡ ਹੈ। ਦੇਖੋ ਤਾਂ ਫਿਰ ਕਿਵੇਂ ਆ, ਓਕੇ ਰਿਪੋਰਟ। ਲੈ ਕਿਵੇਂ ਨਹੀਂ ਗਰਮੀਆਂ 'ਚ ਕਬੂਤਰ ਉੜਨਗੇ। ਹਾਂ ਕੱਲੀ ਕੱਲੀ ਖੁਰਾਕ ਬਈ। ਇੱਕ ਤੁਹਾਨੂੰ ਮੈਂ ਦੱਸਦਾ, ਛੋਲੇ ਵੀ ਧੋ ਕੇ ਸਾਫ਼ ਕਰੇ ਹੋਏ ਨੇ, ਕਣਕ ਵੀ ਧੋ ਕੇ ਸਾਫ਼ ਕਰੀ ਹੋਈ ਹੈ, ਬਾਜਰਾ ਵੀ ਧੋ ਕੇ ਸਾਫ਼ ਕਰਿਆ ਹੋਇਆ। ਐਵੇਂ ਹੀ ਨਾ ਪਾ ਦਿਓ ਕਿਤੇ, ਠੀਕ ਨਹੀਂ। ਬਾਜਰੇ 'ਚ ਹੁੰਦੀ ਹੈ ਬਹੁਤ ਕੰਡ। ਤੇ ਚਲੋ ਇਹ ਬਣ ਗਿਆ ਸਮਾਨ, ਲਾਈਏ ਟਿਕਾਣੇ। ਇਹ ਇੱਕ ਬਾਈ ਆ ਵਰਤਮਾਨ, ਇਹਦਾ ਆਪਾਂ ਪਾਣੀ ਪੀਣ ਨੂੰ ਬਣਾਈਏ ਕਬੂਤਰਾਂ ਨੂੰ, ਕਿਉਂਕਿ ਉਹ ਦੂਜੇ 'ਚ ਯਾਰ ਉੱਪਰ ਬਿੱਠਾਂ ਹੀ ਕਰ ਦਿੰਦੇ, ਚੱਕ ਨਹੀਂ ਹੁੰਦਾ। ਇਹਦੇ ਉੱਪਰ ਇੱਟ ਰੱਖ ਦਿਆ ਕਰਾਂਗੇ, ਠੀਕ ਹੈ। ਤੇ ਚਲੋ ਇਹ 'ਚ ਕੱਢਦੇ ਹਾਂ ਗਲੀ ਆਪਾਂ, ਇਹ 'ਚ ਗਰਮ ਪਾਣੀ ਪਾਵਾਂਗੇ ਕਬੂਤਰਾਂ ਨੂੰ, ਨਾਲੇ ਬਰੂਟੋਨ ਪਾਵਾਂਗੇ ਤੇ ਰੋਟੀਆਂ ਭੋਰ ਕੇ ਪਾਉਣੀਆਂ ਅੱਜ, ਠੀਕ ਹੈ, ਕਬੂਤਰਾਂ ਨੂੰ। ਤੇ ਉਹ ਵਰਤਮਾਨ 'ਚ ਪਾ ਲੈਂਦਾ ਬਾਈ ਨਿੱਘਾ ਪਾਣੀ, ਤੇ ਦਾਣੇ ਆ ਉਹ ਰੱਖ ਤੇ ਉੱਪਰ। ਜਸੂ ਰੋਟੀਆਂ ਭੋਰਨ ਲੱਗਿਆ। ਜੈਸੇ ਛੋਟੇ ਛੋਟੇ ਪੀਸ ਕੱਲ ਕਿੱਡੇ ਕਿੱਡੇ ਕਰੇ ਤੇ
ਕੱਲ੍ਹ ਇੰਨੇ ਇੰਨੇ ਤੇ ਸਾਰੀ ਉਹ।
ਉਹ ਇੱਕ ਨੇ ਖਾ ਕੇ ਸਾਰੀ ਉਹ ਬਸ, ਠੀਕ ਹੈ। ਤੇ ਬਰੂਟੋਨ ਇਹ ਆਪਾਂ ਪਾਵਾਂਗੇ ਇਹਦੇ ਵਿੱਚ। ਰੁਕ ਜੋ, ਪਹਿਲਾਂ ਕਬੂਤਰ ਬਾਹਰ ਕੱਢੇ ਤੇ ਇਹਦੇ ਵਿੱਚ ਇੱਕ ਢੱਕਣ ਪਾ ਕੇ ਤੇ ਫਿਰ ਗਰਮ ਪਾਣੀ ਹੋਰ ਪਾ ਦਾਂਗੇ, ਠੀਕ ਹੈ। ਓਕੇ ਆ। ਲਓ ਵੀ ਆਪਾਂ ਚਾਰ ਐਮ ਐਲ ਪਾਉਣ ਲੱਗੇ ਆ ਇਹ ਚ ਬਰੂਟੋਨ।
ਓਕੇ ਰਿਪੋਰਟ, ਇਹਨੂੰ ਘੋਲ ਦਈਏ, ਠੀਕ ਹੈ। ਆ ਪਾਣੀ ਅੰਦਰ ਰੱਖ ਕੇ ਪਾਵਾਂਗੇ ਤਾਂ ਕਿ ਕਬੂਤਰਾਂ ਨੂੰ ਪਤਾ ਲੱਗ ਜਾਵੇ ਇੱਧਰ ਪਾਣੀ ਆ, ਠੀਕ ਹੈ। ਆਪਾਂ ਬਾਈ ਪੀਲੀ ਇੱਟ ਵੀ ਕੁੱਟ ਦਈਏ ਇਹਨਾਂ ਨੂੰ, ਇੱਥੇ ਰੱਖ ਕੇ ਕੁੱਟ ਦਿੰਨੇ ਆ, ਠੀਕ ਹੈ। ਆ ਆ ਗਈ ਥੌੜੀ, ਐਨ ਕਰ ਦਈਏ ਚੂਰਾ ਇਹਦਾ, ਠੀਕ ਹੈ। ਜੱਸੂ ਹਲੇ ਤੂੰ ਉਹੀ ਕਰ ਰਹੇ ਹੈ, ਹੋ ਗਈਆਂ ਓਕੇ ਰਿਪੋਰਟ।
ਹੋ ਗਈਆਂ।
ਚੱਲ ਗੁਰੀ, ਟਰੇਆਂ ਸਾਫ਼ ਕਰ ਲਾ ਪਹਿਲਾਂ ਦੋਏ। ਆ ਰੋਟੀਆਂ ਰੱਖਦੀਆਂ ਬਾਈ ਚੂਰ ਕੇ, ਪੀਲੀ ਇੱਟ ਕੁੱਟਦੀ, ਪਾਣੀ ਧਰਤਾ ਫਰੂਟੋਨ ਪਾ ਕੇ, ਠੀਕ ਹੈ। ਜੈਸੇ ਖੋਲਦੇ ਹੁਣ ਇਹਨਾਂ ਨੂੰ, ਆ ਮੈਂ ਇੰਨੇ ਆਹ ਲਾ ਕੇ ਰੱਖਦਾ। ਆ ਜਾਓ ਵੀ, ਆਓ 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 ਆਓ, ਆਇਆ ਨਿਕਲਿਆ। ਬਾਅਦ ਚੋਂ ਆ ਦਾਣੇ ਰੱਖ ਦਾਂਗੇ, ਦਾਣੇ ਮਿਕਸ ਕਰੇ ਪਏ ਨੇ। ਉਹ ਲੈ, ਪਹਿਲਾਂ ਪੀਲੀ ਇੱਟ ਖਾਣੇ ਗਏ ਆ, ਦੇਖ ਲਾ ਹਨਾ। ਓ ਵੈਰੀ ਗੁੱਡ, ਵੈਰੀ ਗੁੱਡ। ਹਾਂ, ਚੱਕ ਦੋ, ਚੱਕ ਦੋ, ਚੱਕ ਦੋ, ਚੱਕ ਦੋ।
ਪਤਾ ਘੱਟ ਆ ਲੈਣਾ ਰੋਟੀ।
ਹੂੰ ਜਿਨ੍ਹਾਂ ਨੂੰ ਪਤਾ ਉਹ ਤਾਂ ਖਾਂਦੇ ਨੇ।
ਹਾਂ
ਖਾ ਰਹੇ ਆ, ਦੇਖੋ ਰੋਟੀ ਕਿਵੇਂ ਦੜਾ ਦੜ। ਆਹ ਪੀਲੀ ਇੱਟ ਨੂੰ ਜ਼ਿਆਦਾ ਪਏ ਨੇ, ਵਧੀਆ ਤੰਦਰੁਸਤ ਜੇ ਰਹਿਣਗੇ।
ਹਾਂ,
ਪਾਣੀ ਦਾ ਹਲੇ ਇਹਨਾਂ ਨੂੰ ਪਤਾ ਨਹੀਂ ਲੱਗਿਆ ਜੱਸੇ,
ਪਾਣੀ ਪੀਣਗੇ ਯਾਰ, ਢਿੱਡ ਭਰ ਗਿਆ ਫੇਰ ਪੀਣਗੇ।
ਪੀਣਗੇ। ਹਾਂ ਚਲੋ ਕੋਈ ਨਹੀਂ, ਬਾਅਦ ਚੋਂ ਆ ਟਰੇ ਰੱਖਾਂਗੇ ਅੰਦਰ, ਪਹਿਲਾਂ ਇਹਨਾਂ ਨੂੰ ਚੁਗ ਲੈਣ ਦੀ ਹੈ, ਠੀਕ ਹੈ। ਜਦ ਇੱਕ ਕਬੂਤਰ ਨੂੰ ਪਾਣੀ ਦਾ ਪਤਾ ਲੱਗ ਗਿਆ, ਉਹ ਤੋਂ ਬਾਅਦ ਆਪਾਂ ਦਾਣੇ ਰੱਖਣੇ ਆ ਜੱਸੇ, ਠੀਕ ਆ।
ਹਾਂ
ਦੇਖਦੇ ਆ ਪਹਿਲਾਂ ਕਿਹੜਾ ਪੀਣ ਆਉਂਦਾ ਪਾਣੀ। ਦੇਖਦੇ ਆ ਬਾਈ ਪਹਿਲਾਂ ਪਾਣੀ ਕੌਣ ਪੀਊਗਾ ਅੱਜ ਨਵੇਂ ਵਰਤਮਾਨ ਚ। ਆ ਜਾ, ਆ ਜਾ, ਆ ਜਾ। ਨਾ, ਰੱਤਾ ਨਹੀਂ ਆਉਂਦਾ। ਆਪਣਾ ਘਰ ਦਾ ਰੱਤਾ ਤਾਂ ਵਿਚਾਰਾ ਚਲੇ ਗਿਆ ਹਨਾ। ਦੇਖਦੇ ਆ ਹੁਣ ਇੱਥੋਂ ਵੀ ਬਾਈ ਗੰਦ ਮੰਦ ਜਿਹਾ ਦੇਖ ਲਓ ਸਾਰਾ ਚੱਕਤਾ, ਇੱਟਾਂ ਲਾਤੀਆਂ ਟਿਕਾਣੇ। ਤੇ ਇੱਧਰ ਰਹਿ ਗਿਆ ਜਿਹੜਾ ਆ ਥੈਲੇ ਥੁੱਲੇ ਜੇ ਚੱਕਾਂਗੇ ਹੁਣ। ਠੀਕ ਨੇ, ਕੈਮ ਨੇ ਕਬੂਤਰ ਤਾਂ ਸਾਰੇ ਹਨਾ।
ਹਾਂ,
ਓਕੇ ਰਿਪੋਰਟ, ਠੀਕ ਹੈ। ਹੁਣ ਚੋਗਾ ਚੁੱਗਾ ਦੇ ਲੈਣਗੇ। ਹਾਂ, ਦਾਣੇ ਵਾਲੇ ਵੀ ਰੱਖਦੇ ਬਾਈ ਟਰੇ, ਲੱਗੇ ਰਹਿਣਗੇ ਹੁਣ, ਖਾਈ ਜਾਣਗੇ। ਐਕਣ ਫਸ ਫਸ ਕੇ ਖਾਣ ਨਾ ਤਾਂ ਤੰਦਰੁਸਤ ਰਹਿਣਗੇ। ਜੇ ਐਂ ਵੱਧ ਪਾ ਦਿੰਨੇ ਆ ਦਾਣੇ, ਕਿਸੇ ਨੇ ਮੂੰਹ ਲਾ ਲਿਆ, ਕਿਸੇ ਨੇ ਉੱਪਰ ਬੈਠ ਕਰਤੀ, ਕਿਸੇ ਨੇ ਕੋਈ, ਹੁਣ ਖਾਈ ਜਾਣਗੇ। ਪਾਣੀ ਨਹੀਂ ਹਲੇ ਤੱਕ ਪੀਤਾ ਯਾਰ ਕਿਸੇ ਨੇ, ਇਹਨੂੰ ਪਤਾ ਹੀ ਨਹੀਂ ਲੱਗਿਆ ਜੱਸੇ ਹਲੇ ਤੱਕ। ਕੋਈ ਕੋਈ ਨਹੀਂ, ਲੱਗ ਜੂ ਪਤਾ ਜਾਂ ਭੁੱਖ ਲੱਗੂਗੀ। ਮੱਕੀ ਗਿਆ ਤੁਹਾਨੂੰ ਬਈ, ਮੱਕੀ ਵੀ ਲੱਗੀਆਂ ਕੱਢਣ ਬਸ। ਫਿਰ ਇਹਨੂੰ ਐ ਝਾੜ ਝੂੜ ਕੇ ਛਾਣ ਕੇ ਚੰਗੀ ਤਰ੍ਹਾਂ ਫੇਰ ਲੈ ਕੇ ਜਾਵਾਂਗੇ ਕਬੂਤਰਾਂ ਨੂੰ।
ਛਾਣ ਕੇ।
ਆ ਪਈ ਆ ਮੱਕੀ ਦਾ ਵਾਧੂ, ਮੱਕੀ ਦੇ ਦਸ ਥੈਲੇ ਪਏ ਨੇ ਆਪਣੇ ਕੋਲ ਉੱਧਰ। ਮੱਕੀ ਦੀ ਕੋਈ ਟੈਨਸ਼ਨ ਨਹੀਂ ਆਪਾਂ ਨੂੰ, ਛੋਲਿਆਂ ਦੀ ਕੋਈ ਟੈਨਸ਼ਨ ਨਹੀਂ, ਕਣਕ ਦੀ ਕੋਈ ਟੈਨਸ਼ਨ ਨਹੀਂ, ਬਸ ਬਾਕੀ ਸਮਾਨ ਲਿਆਉਣਾ ਪੈਂਦਾ, ਟੈਨਸ਼ਨ ਕੋਈ ਨਹੀਂ। ਤੇ ਚਲੋ ਹੁਣ ਆਪਾਂ ਚਾਹ ਪਾਣੀ ਪੀਏ, ਉਹ ਤੋਂ ਬਾਅਦ ਕ੍ਰਿਕਟ ਖੇਲਣ ਚੱਲਦੇ ਆਂ ਕਬੂਤਰ ਬੰਦ ਕਰਕੇ, ਠੀਕ ਆ। ਚੱਲਿਆ ਵੀ ਜੱਸਾ ਟਰੈਕਟਰ ਲੈ ਕੇ, ਸਾਡੇ ਘਰ ਦਾ ਘਰ ਦਾ ਸਭ ਤੋਂ ਬੜਾ ਬੰਦਾ ਟਰੈਕਟਰ ਲੈ ਕੇ ਜਾਊਗਾ, ਟੈਂਕੀ ਪਾਊਗਾ। ਅਸੀਂ ਚੱਲੇ ਆ ਕ੍ਰਿਕਟ ਖੇਲਣ, ਮਿਲਦੇ ਆ ਗਰਾਊਂਡ 'ਚ, ਠੀਕ ਆ। ਚਲੋ ਉਧਰਲੀ ਚ ਖੇਲਣ ਤੋਂ ਪਹਿਲਾਂ ਬਾਈ ਪਾ ਦਈਏ ਖਜੂਰਾਂ 'ਚ ਪਾਣੀ, ਠੀਕ ਆ। ਓਕੇ ਆ ਰਿਪੋਰਟ। ਚੱਲ ਆਓ ਚ ਅਗਲੀ 'ਚ, ਐ ਇਹਦੇ 'ਚ ਪਾਉਣਾ। ਹਾਂ, ਇਹ ਸੁੱਕੇ ਮੋਟਰਸਾਈਕਲ ਕਰੋ ਪਰੇ।
ਹਾਂ, ਛੋਟਾ ਪਲੇਅਰ ਲਾਗੇ ਵੀ ਖੇਲਣ। ਪਹਿਲਾਂ ਗੁਰੀ ਦੀ ਵਾਰੀ ਆ ਗਈ। ਇੱਕ ਫੀਲਡਰ ਆਓ ਖੜਾ, ਬੋਲਰ, ਕੀਪਰ ਗੁਰੀ, ਇੱਧਰ ਖੜੇ ਆ ਬੰਦੇ, ਆਕਾਸ਼ ਖੜਾ ਹੈ, ਜਸ਼ਨਾ ਖੜਾ ਹੈ, ਬੁੱਧੂ ਖੜਾ, ਮੈਂ ਖੜਾ। ਠੀਕ ਆ, ਓਕੇ ਆ। ਜਾਂ ਭੱਜਿਆ ਭੱਜਿਆ ਗੋਗੀ ਨੇ ਮਾਰੀ ਬਈ ਬਾਲ ਹੈ ਟੋਏ 'ਚ, ਟੋਆ ਬਹੁਤ ਡੂੰਘਾ ਹੈ। ਦੇਖਦੇ ਆ, ਕੱਢਦੇ ਆ ਹੁਣ ਪਲੇਅਰ ਬੈਠੇ ਆ ਸਾਰੇ ਛਿੱਕੇ ਚੁੱਕੇ ਖਾ ਕੇ ਆ ਬੁੱਧੂ ਵਰਗੇ।
ਓ ਯਾ
ਆ ਜਾ ਆ ਜਾ ਭੱਜਿਆ ਚੱਲ।
ਤਾਂ ਬਾਜੇ ਫੇਮਸ ਹੋਣਾ YouTube ਤੇ।
ਹਾਂ,
ਦੋ ਫੁੱਟ ਦੀ ਬਾਂਹ ਹੈ ਤੇਰੀ,
ਖੜ ਜਾਓ, ਛੋਟਾ ਮੈਂ ਆਇਓ, ਲੰਬਾ ਜਾਓ, ਆਓ ਤੂੰ ਆ ਕਰਨ।
ਦੋ ਫੁੱਟ ਦੀ ਬਾਂਹ ਦੀ ਉਹ।
ਹੋਰ ਪਾ ਦੇ ਮਿੱਟੀ, ਮਿੱਟੀ ਹੋਰ ਪਾ ਦੇ। ਨਹੀਂ, ਤੂੰ ਦੇਖ ਹੂੰ।
ਮਿੱਟੀ ਨਾਲ ਢੱਕਦੀ ਸਾਲਿਆਂ ਨੇ ਬਾਲ।
ਵਿੱਚ ਨਾ ਗਿਰ ਜੀ।
ਨਹੀਂ ਕਸਰ ਰਹਿੰਦੀ ਆ ਲਿਆ ਨਾ, ਬਹੁਤ ਡੂੰਘਾ ਵਾਲਾ।
ਕਿੰਨੀ ਕਾ?
ਗੋਗੀ ਲੰਬਾ ਪੈ- ਉਹ ਯਾਰ।
ਹੁਣ ਆਪਾਂ ਚੱਲੇ ਬਾਈ ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ। ਖੇਲ ਖੂਲ ਕੇ ਹੋ ਗਏ ਤੇ ਵਿਹਲੇ, ਟਾਈਮ ਹੋ ਗਿਆ ਬਹੁਤ ਆ। ਥੋੜਾ ਜਿਹਾ ਗਰਮ ਪਾਣੀ ਲੈ ਕੇ ਆਏ ਆ, ਉਹ ਚ ਪਾ ਦੂੰ ਵਰਤਮਾਨ ਚ, ਥੋੜਾ ਜਿਹਾ ਹੋਰ ਗਰਮ ਹੋ ਜਾਊਗਾ। ਚਲੋ ਪਹਿਲਾਂ ਦਾਣੇ ਪਾਵਾਂ ਮੈਂ। ਦੋਨੇ ਟਰੇਆਂ 'ਚ ਪਾਤੇ ਬਾਈ ਦਾਣੇ ਤੇ ਖਾ ਰਹੇ ਆ ਕਬੂਤਰ। ਬਸ ਦਾਣੇ ਚੁੱਕਦੀ ਸਾਰ ਅੰਦਰ ਕੈਮ ਜੇ ਰਹਿਣਗੇ, ਠੰਡ ਨਹੀਂ ਲੱਗੂ। ਖਾ ਲਓ ਖਾ ਲਓ, ਪਾਣੀ ਤੁਹਾਡਾ ਅੰਦਰ ਹੈ, ਅੰਦਰ ਪੀਣਾ ਪੈਣਾ ਜਾ ਕੇ, ਇੱਥੇ ਨਾ ਲੱਭੋ ਹੁਣ। ਪਾਣੀ ਦਾ ਸਿਸਟਮ ਚੇਂਜ ਕਰਤਾ ਤੁਹਾਡੇ ਦਾ। ਪਾਣੀ ਬਈ ਘੱਟ ਪੀਤਾ ਇਹਨਾਂ ਨੇ, ਪਤਾ ਨਹੀਂ ਬਰੂਟੌਨ ਕਰਕੇ, ਪਤਾ ਨਹੀਂ ਨਵੇਂ ਵਰਤਮਾਨ ਕਰਕੇ ਘੱਟ ਪੀਤਾ ਪਾਣੀ। ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆਦਤ ਜੀ ਪੈ ਜਾਊਗੀ, ਕਿਉਂਕਿ ਨਵੇਂ ਵਰਤਮਾਨ ਕਰਕੇ ਵੀ ਹਲੇ ਕਰਦੇ ਹੋਣੇ ਨੇ ਹਨਾ। ਤੇ ਡੱਬਾ ਜਿਹਾ ਜਿਹੜਾ ਪਾਣੀ ਵਾਲਾ ਨਵਾਂ ਲਾਇਆ ਆਪਾਂ ਨੇ, ਚਲੋ ਕੋਈ ਚੱਕਰ ਨਹੀਂ। ਕਬੂਤਰ ਕਾਇਮ ਨੇ ਸਾਰੇ। ਆ ਗੁੜਕ ਰਿਹਾ ਡੱਬਾ ਇੱਧਰ ਆ ਵੀ ਕਾਇਮ ਹੋ ਗਿਆ ਹੁਣ। ਚਲੋ ਓਕੇ ਆ ਰਿਪੋਰਟਾਂ, ਖਾਣ ਦੋ ਇਹਨਾਂ ਨੂੰ ਦਾਣਾ ਪਾਣੀ। ਹੈਂ ਕਰ ਦਈਏ ਬਾਈ ਕਬੂਤਰ ਬੰਦ, ਦਾਣੇ ਦੂਣੇ ਚੁਗ ਲਏ ਇਹਨਾਂ ਨੇ। ਬੱਚਿਆਂ ਨੂੰ ਚੋਗਾ ਫੁੱਲ ਆ, ਉਹਨੂੰ ਵੀ ਆ, ਉਹ ਦੇਖੋ ਫੁੱਲ ਹੋਇਆ ਪਿਆ ਵਧੀਆ, ਭਖਾਰਾ ਬਹੁਤ ਵਧੀਆ ਹੁਣ ਉਰੇ। ਕਰ ਦਈਏ ਬੰਦ ਹੁਣ, ਠੀਕ ਆ। ਹੁਣ ਚੱਲੇ ਬਾਈ ਆਪਾਂ ਡਿਊਟੀ, ਪਜੈਰੋ ਕਰੀਏ ਸਟਾਰਟ। ਬਈ ਦੋ ਤਿੰਨ ਦਿਨ ਪਜੈਰੋ ਨੇ ਇੰਨਾ ਦੁਖੀ ਕਰਿਆ ਸਾਨੂੰ ਨਾ, ਆਹ ਸੈਲਫ ਮਾਰਿਆ ਕਰੀਏ ਝੂੰ ਝੂੰ ਜੀ ਕਰਕੇ ਬੰਦ ਹੋ ਜਾਇਆ ਕਰੇ। ਦੇਖੀ ਦੁੱਧ ਨਾ ਡੁੱਲ ਜਵੇ ਬਾਈ। ਚਲੋ ਦੁੱਧ ਪਾਈ ਆਈਏ ਪਹਿਲਾਂ, ਭਾਊ ਉਹਨਾਂ ਦਾ ਕੰਮ ਨਿਬੇੜਤਾ ਆਪਾਂ ਨੇ, ਉਹ ਤੋਂ ਬਾਅਦ ਆ ਕੇ ਮਿਲਦੇ ਆਂ। ਆਹ ਬਿੱਲੀ ਫਿਰਦੀ ਹੈ ਜਿਹਨੇ ਆਪਣਾ ਕਬੂਤਰ ਖਾਦਾ, ਕਾਕਟੇਲ ਖਾਦਾ, ਉਹ ਦੇਖੋ। ਆਪਾਂ ਆ ਗਏ ਜੀ ਘਰੇ। ਪਹਿਲਾਂ ਤਾਂ ਕੱਪੜੇ ਕੁੱਪੜੇ ਜਿਹੇ ਚੱਕਾਂ, ਮੇਰੇ ਕੱਪੜੇ ਬਹੁਤ ਖੜੇ ਪਏ ਨੇ। ਤੇ ਮੈਂ ਤੇ ਜੱਸੂ ਅਸੀਂ ਹੁਣ ਦੇਖਣਾ ਮੈਚ, ਬਾਹਰ ਹੈ ਬਹੁਤ ਧੁੰਦ, ਮੈਚ ਦੇਖਣਾ ਕਬੱਡੀ ਦਾ। ਤੇ ਚਲੋ ਮਿਲਾਂਗੇ ਅਗਲੇ ਵਲੌਗ 'ਚ ਬਾਈ, ਸਮਾਪਤੀ ਕਰੀਏ ਕਿਉਂਕਿ ਮੈਚ ਬਹੁਤ ਤਕੜਾ ਚੱਲ ਰਿਹਾ ਅੱਜ। ਮਨਾਣੇ ਦਾ ਕਬੱਡੀ ਕੱਪ ਅੱਜ ਹੈਗੀ ਸੱਤ ਤਰੀਕ। ਤੇ ਮਿਲਦੇ ਹਾਂ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।